ਗੂਗਲ ਨੂੰ ਗਲਤ ਵੀਡੀਓ ਦਿਖਾਉਣਾ ਪਿਆ ਬੇਹੱਦ ਮਹਿੰਗਾ, ਅਦਾਲਤ ਨੇ ਕਰ ਦਿੱਤਾ ਹੈ ਭਾਰੀ ਜੁਰਮਾਨਾ ਤੇ ਆਲੋਚਕਾਂ ਦੇ ਨੇ ਵੱਖੋ ਵੱਖਰੇ ਦਾਅਵੇ। ਜੀ ਹਾਂ, ਦੱਸ ਦਈਏ ਕਿ ਗੂਗਲ ਨੂੰ ਇੱਕ ਗਲਤ ਵੀਡੀਓ ਦਿਖਾਉਣਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਹੈ। ਇੱਕ ਰੂਸੀ ਅਦਾਲਤ ਨੇ ਗੂਗਲ ਨੂੰ ਭਾਰੀ ਜੁਰਮਾਨਾ ਵੀ ਕਰ ਦਿੱਤਾ ਹੈ, ਪਰੰਤੂ ਇਸ ਸਬੰਧ ਦੇ ਵਿੱਚ ਆਲੋਚਕਾਂ ਦੇ ਵੱਖੋ ਵੱਖਰੇ ਦਾਅਵੇ ਤੇ ਪੱਖ ਨੇ। ਦੱਸ ਦਈਏ ਕਿ ਗੂਗਲ ਨੇ YouTube ਤੇ ਇੱਕ ਐਸੀ ਵੀਡੀਓ ਦਿਖਾਈ ਸੀ ਜਿਸ ਦੇ ਸਬੰਧ ਦੇ ਵਿੱਚ ਇੱਕ ਰੂਸੀ ਅਦਾਲਤ ਨੇ ਗੂਗਲ ਨੂੰ ਅਠੱਤੀ ਲੱਖ ਰੂਬਲ ਦਾ ਜੁਰਮਾਨਾ ਕਰ ਦਿੱਤਾ ਹੈ, ਜਿਹੜਾ ਕਿ ਭਾਰਤੀ ਕਰੰਸੀ ਦੇ ਹਿਸਾਬ ਦੇ ਨਾਲ ਛੱਤੀ ਲੱਖ ਰੁਪਏ ਬਣਦਾ ਹੈ। ਦੱਸ ਦਈਏ ਕਿ ਗੂਗਲ ਦੇ ਵੱਲੋਂ ਜਿਹੜੀ ਇਹ ਵੀਡੀਓ YouTube ਤੇ ਦਿਖਾਈ ਗਈ ਹੈ, ਉਸ ਦੇ ਵਿੱਚ ਰੂਸੀ ਫੌਜੀਆਂ ਨੂੰ ਕਥਿਤ ਤੌਰ ਤੇ ਆਤਮ ਸਮਰਪਣ ਦੇ ਬਾਰੇ ਵਿੱਚ ਦੱਸਿਆ ਗਿਆ ਹੈ, ਜਿਸ ਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਫੈਸਲਾ ਸੁਣਾਇਆ ਗਿਆ ਹੈ ਕਿ ਅਠੱਤੀ ਲੱਖ ਰੂਬਲ ਦਾ ਜਿਹੜਾ ਜੁਰਮਾਨਾ ਹੈ ਉਹ ਗੂਗਲ ਨੂੰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਰੂਸ ਵਿਦੇਸ਼ੀ ਤਕਨੀਕੀ ਕੰਪਨੀਆਂ ਤੇ ਦਬਾਅ ਬਣਾਉਣਾ ਚਾਹੁੰਦਾ ਹੈ, ਇਸ ਕਰਕੇ ਰੂਸ ਇਹ ਚਾਹੁੰਦਾ ਹੈ ਕਿ ਵਿਦੇਸ਼ੀ ਕੰਪਨੀਆਂ ਜਿਹੜੀ ਵੀ ਸਮੱਗਰੀ ਜਾਂ ਡਾਟਾ ਹੈ ਜਿਸ ਨੂੰ ਕਿ ਰੂਸ ਗੈਰ ਕਾਨੂੰਨੀ ਸਮਝਦਾ ਹੈ, ਉਸ ਨੂੰ ਡਿਲੀਟ ਕਰ ਦੇਵੇ ਜਾਂ ਫਿਰ ਹਟਾ ਦੇਵੇ। ਨਾਲ ਹੀ ਆਲੋਚਕਾਂ ਦਾ ਇਹ ਵੀ ਕਹਿਣਾ ਹੈ ਕਿ ਰੂਸ ਦੇ ਵੱਲੋਂ ਅਜਿਹਾ ਇਸ ਕਰਕੇ ਕੀਤਾ ਜਾ ਰਿਹਾ ਹੈ ਤਾਂ ਕਿ YouTube ਤੇ ਡਾਊਨਲੋਡ ਦੀ ਸਪੀਡ ਹੋਰ ਜ਼ਿਆਦਾ ਘਟ ਜਾਵੇ ਤੇ ਨਾਲ ਹੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇ ਉਹਨਾਂ ਦੀ ਸਰਕਾਰ ਦੀ ਜਿਹੜੀ ਆਲੋਚਨਾਤਮਕ ਸਮੱਗਰੀ ਹੈ ਉਸ ਤੱਕ ਆਮ ਲੋਕਾਂ ਦੀ ਪਹੁੰਚ ਨਾ ਹੋ ਸਕੇ, ਇਸੇ ਕਰਕੇ ਹੀ ਰੂਸ ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ ਹੈ। ਹਾਲਾਂਕਿ ਰੂਸੀ ਅਧਿਕਾਰੀਆਂ ਦੇ ਵੱਲੋਂ ਇਸ ਗੱਲ ਨੂੰ, ਇਸ ਦੋਸ਼ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਹੈ ਤੇ ਨਾਲ ਹੀ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਜਿਹੜਾ ਜੁਰਮਾਨਾ ਗੂਗਲ ਨੂੰ ਲਗਾਇਆ ਗਿਆ ਹੈ, ਇਸ ਦੇ ਸਬੰਧ ਦੇ ਵਿੱਚ ਗੂਗਲ ਦੇ ਵੱਲੋਂ ਕੋਈ ਵੀ ਅਧਿਕਾਰਿਤ ਬਿਆਨ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਰੂਸ ਦੇ ਵੱਲੋਂ ਗੂਗਲ ਤੇ ਇਹ ਇਲਜ਼ਾਮ ਲਗਾਇਆ ਗਿਆ ਸੀ ਕਿ ਅਮਰੀਕੀ ਸਰਕਾਰ ਗੂਗਲ ਨੂੰ ਆਪਣੇ ਰਾਜਨੀਤਿਕ ਫਾਇਦੇ ਦੇ ਲਈ ਵਰਤ ਰਹੀ ਹੈ। ਹਾਲਾਂਕਿ ਉਸ ਵੇਲੇ ਗੂਗਲ ਨੇ ਇਸ ਦੋਸ਼ ਦਾ ਖੰਡਨ ਕਰ ਦਿੱਤਾ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਗੂਗਲ ਦੇ ਨਾਲ ਸੰਬੰਧਿਤ ਰੂਸੀ ਅਦਾਲਤ ਨੇ ਇੱਕ ਫੈਸਲਾ ਸੁਣਾਇਆ ਸੀ, ਜਿਸ ਦੇ ਵਿੱਚ ਗੂਗਲ ਨੂੰ ਜਿਹੜਾ ਕਿ ਦੋ ਟ੍ਰਿਲੀਅਨ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਸੀ। ਅਗਰ ਦੋ ਦੇ ਨਾਲ ਤੇਤੀ ਜ਼ੀਰੋ ਲਗਾਈਏ ਤਾਂ ਫਿਰ ਇਹ ਦੋ ਟ੍ਰਿਲੀਅਨ ਡਾਲਰ ਬਣਦਾ ਹੈ। ਦੱਸ ਦਈਏ ਕਿ ਇਹ ਭਾਰੀ ਜੁਰਮਾਨਾ ਉਸ ਵੇਲੇ ਗੂਗਲ ਨੂੰ ਲਗਾਇਆ ਗਿਆ ਸੀ ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਰੂਸੀ ਸਤਾਰਾਂ ਚੈਨਲਾਂ ਨੇ ਗੂਗਲ ਦੇ ਖਿਲਾਫ ਜਿਹੜੇ ਵੱਖੋ ਵੱਖਰੇ ਜਿਹੜੇ ਦਾਅਵੇ ਉਹ ਦਾਇਰ ਕੀਤੇ ਸਨ, ਜਿਨ੍ਹਾਂ ਦੇ ਵਿੱਚ ਸਰਕਾਰੀ ਚੈਨਲ ਵੀ ਸ਼ਾਮਿਲ ਸਨ। ਉਸ ਵੇਲੇ ਵੀ ਇਸ ਸੰਬੰਧ ਦੇ ਵਿੱਚ ਕਾਰਵਾਈ ਹੋਈ ਸੀ। ਤਾਂ ਫਿਰ ਗੂਗਲ ਦੀ ਇੱਕ ਸਹਾਇਕ ਰੂਸੀ ਕੰਪਨੀ ਜਿਹੜੀ ਕਿ ਦਿਵਾਲੀਆ ਹੋ ਗਈ ਸੀ। ਹਾਲਾਂਕਿ ਉਸ ਦੇ ਵੱਲੋਂ ਜਿਹੜੀਆਂ ਸੇਵਾਵਾਂ ਫ੍ਰੀ ਦਿੱਤੀਆਂ ਜਾਂਦੀਆਂ ਨੇ, ਉਹ ਅਜੇ ਤੱਕ ਵੀ ਜਾਰੀ ਨੇ। ਸੋ ਇਸ ਵੇਲੇ ਗੂਗਲ ਨੂੰ ਇੱਕ ਰੂਸੀ ਅਦਾਲਤ ਦੇ ਵੱਲੋਂ ਭਾਰੀ ਜੁਰਮਾਨਾ ਲਗਾ ਦਿੱਤਾ ਗਿਆ ਹੈ, ਕਿਉਂਕਿ ਗੂਗਲ ਨੇ YouTube ਤੇ ਇੱਕ ਗਲਤ ਵੀਡੀਓ ਦਿਖਾਈ ਸੀ, ਜਿਸ ਦੇ ਸਬੰਧ ਦੇ ਵਿੱਚ ਇਹ ਭਾਰੀ ਜੁਰਮਾਨਾ ਲਗਾਇਆ ਗਿਆ ਹੈ।